ADC ਸਾਹਿਬ ਖੜੇ ਨੇ, DCP ਸਾਹਿਬ ਤੇ ਬਾਈ ਜੀ ਖੜੇ ਨੇ ਨਾਲ ਸਾਡੇ ਪ੍ਰਸ਼ਾਸਨ ਵੱਲੋਂ। ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਹੈ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ, ਨਹੀਂ ਛੱਡ ਦਿੱਤੇ ਆ ਜੀ, ਉਹ ਬੰਦੇ ਛੱਡ ਦਿੱਤੇ ਗਏ ਨੇ। ਬਾਪੂ ਜੀ ਹੋਰੀ ਆ ਚੁੱਕੇ ਨੇ ਇੱਥੇ, ਸਰਦਾਰ ਤਰਸੇਮ ਸਿੰਘ ਜੀ ਹੋਰੀ ਆ ਚੁੱਕੇ ਨੇ। ਲੱਖਾ ਛੱਡ ਦਿੱਤਾ ਗਿਆ ਜੀ, ਲੱਖਾ ਜੀ ਛੱਡ ਦਿੱਤੇ ਗਏ। ਜੇ ਦੂਰ ਹੋਵੇ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਂਗੇ ਉਹਦੀ ਸਾਰੀ ਗੱਲ। ਸੁਣ ਲਓ ਯਾਰ, ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ, ਮੰਨ ਲਓ ਗੱਲ, ਇੰਨਾ ਨਹੀਂ ਆਪਾਂ, ਮੇਰੀ ਗੱਲ ਸੁਣੋ, ਮੈਂ ਐਵੇਂ ਨਹੀਂ ਕੁਝ ਕਹਿ ਰਿਹਾਗਾ। ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ ਤਿੰਨ ਸੈਂਟਰਾਂ ਦੀ, ਜਿਹਦੇ ਕਰਕੇ ਆਪਾਂ ਹੁੰਮ ਹਮਾ ਕੇ ਆਏ ਆ, ਜਿਹਦੇ ਨਾਲ ਕੈਂਸਰ ਫੈਲ ਲਿਆ। ਉਹਨਾਂ ਲਈ ਕੁਝ ਸੰਵਿਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਹੈ, ਕਨਸਟੀਟਿਊਸ਼ਨ ਬਾਡੀਜ਼ ਕਹਿ ਚੁੱਕੀਆਂ ਨੇ। ਉਹਦੇ ਵਿੱਚ ਦੋ ਅਦਾਰੇ ਜਿਹਦੇ ਬਾਰੇ ADC ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਾਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰਨੀਆਂ ਨੇ, ਕੁਝ ਗੱਲਾਂ ਕਲੈਰਿਟੀ ਨਹੀਂ ਗੀ, ਜਿਵੇਂ ਕਿ ਸਾਨੂੰ ਕਲੈਰਿਟੀ ਹੈ, ਉਹਨਾਂ ਦੇ ਕੋਈ ਸਟੇ ਨਹੀਂਗਾ, ਉਹ ਟੋਟਲ ਇਲੀਗਲ ਵੇ ਨਾਲ ਚੱਲ ਰਹੇ, ਗਲਤ ਚੱਲ ਰਹੇ ਨੇ। 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ, ਉਹਨਾਂ ਨੂੰ ਬੰਦ ਕੀਤਾ ਜਾਊਗਾ। ਪਹਿਲੀ ਗੱਲ। ਇੱਕ ਤੀਜਾ ਸੈਂਟਰ ਹੈ, ਇੱਕ ਤੀਜਾ ਸੈਂਟਰ ਹੈ ਬਹਾਦਰ ਕੇ ਵਾਲਾ। ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ, ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ। ਇਹਨਾਂ ਦੀ ਇੱਕ ਬੇਨਤੀ ਤੇ, ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ, ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ। ਇਹ ਜਿਹੜਾ ਬਹਾਦਰ ਕੇ ਵਾਲਾ, ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ, ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹਰ ਰੋਜ਼, ਬੁੱਢੇ ਦਰਿਆ ਨੂੰ ਬੁੱਢਾ ਨਾਲਾ ਬਣਾਉਂਦਾ। ਇਹ ਬੰਦ ਹੋ ਜਾਊਗਾ ਔਰ 7 ਦਿਨਾਂ ਬਾਅਦ ਤਿੰਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ, ਇਹ ਮੀਡੀਆ 'ਚ ਵੀ, ਪਬਲਿਕ ਨੋਟਿਸ 'ਚ ਵੀ, ਸਾਨੂੰ ਵੀ, ਸਾਰੇ ਪੰਜਾਬ ਨੂੰ ਦੱਸਿਆ ਜਾਊਗਾ। ਔਰ ਜਿਹਦੇ ਕਲੈਰਿਟੀ ਹੈ ਸਾਨੂੰ, ਇਹਨਾਂ ਨੂੰ ਕਲੈਰਿਟੀ 7 ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ। ਆਹ ਸਹਿਮਤੀ ਹੈ। ਬਾਪੂ ਜੀ ਆ ਚੁੱਕੇ ਨੇ, ਆਪਣੇ ਸਾਹਮਣੇ ਖੜੇ ਨੇ, ਬਾਕੀ ਬੰਦੇ ਛੱਡੇ ਜਾ ਚੁੱਕੇ ਨੇ। ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿਤੀ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂਗੇ। ਜੇ ਤਾਂ ਹੋਇਆ ਉਹ ਨੇੜੇ ਤਾਂ ਓਨਾ ਚਿਰ ਆਪਾਂ ਬੈਠਾਂਗੇ, ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ, ਪਰ ਰਵਾਂਗੇ ਇੱਥੇ ਹੀ। ਕਲੀਅਰ ਹੈ?
ਹਾਂਜੀ, ਕਲੀਅਰ।
ਸਭ ਨੂੰ ਮਨਜ਼ੂਰ ਹੈ? ਤੁਹਾਨੂੰ ਮਨਜ਼ੂਰ ਹੈ ਸੱਜਣੋ? ਹੁਣ ਦੱਸ ਦਿਓ।
ਮਨਜ਼ੂਰ ਹੈ ਬਾਈ, ਮਨਜ਼ੂਰ ਹੈ।
ਦੀਆਂ ਗੱਲਾਂ ਜੋ ਹੋਈਆਂ ਨੇ, ਅਸੀਂ ਆਪਦੇ ਵੱਲੋਂ ADC ਸਾਹਿਬ ਨੂੰ ਤੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਆਪਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ ਬਾਵਜੂਦ ਇਸ ਦੇ ਕਿ ਸੰਗਤ ਨੇ ਬਹੁਤ ਸਾਰੀ ਨੇ ਕਿਹਾ ਸੀ ਕਿ ਲਿਖ ਕੇ ਲਿਓ ਜੀ, ਅਸੀਂ ਇਹਨਾਂ ਦੀ ਜ਼ੁਬਾਨ ਤੇ ਮੀਡੀਆ ਸਾਹਮਣੇ ਜੋ ਕਮਿਟਮੈਂਟ ਕੀਤੀ ਹੈ ਉਹਦੇ ਤੇ ਇਤਬਾਰ ਕਰ ਰਹੇ ਹਾਂ, ਉਹਨੂੰ ਨਿਭਾਇਓ ਜੇ ADC ਸਾਹਿਬ। ਜੋ ਤੁਸੀਂ ਕਹੋਗੇ ਹੋਣਾ ਚਾਹੀਦਾ। ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ। ਕਿਉਂ ਬਾਪੂ ਜੀ?
ਇਹਨਾਂ ਦਾ ਬੁਲਾਓ ਜੀ, ਬੋਲੂਗਾ ਬੋਲੂਗਾ।
ਜਿਹੜੀ ਲੋਕਾਂ ਦੀ ਕਮਿਟਮੈਂਟ ਹੈ, ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹਟ ਜਾਂਦਾ, ਫਿਰ ਪ੍ਰਬੰਧਕਾਂ ਨੂੰ ਵੀ ਕਈ ਵਾਰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਆ ਕਿ ਜੋ ਵੀ ਕਮਿਟਮੈਂਟ ਕਰੋ ਉਹਨੂੰ ਪੂਰਾ ਕਰੋ ਤੇ ਇਹਦੇ 'ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਲਈ ਵੀ ਵਿਸ਼ਵਾਸ ਬਹਾਲ ਰਹੂਗਾ। ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਇਹ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਵਿਸ਼ਵਾਸਨ ਦੇ ਦਿੱਤਾ ਤੇ ਮੁੜ ਕੇ ਉਹ ਤੇ ਖਰੇ ਨਾ ਉਤਰੇ, ਤਾਂ ਉਹਦੇ ਨਾਲ ਤੁਹਾਡੀ ਵੀ ਜਿਹੜੀ ਵਿਸ਼ਵਾਸਯੋਗਤਾ ਤੇ ਬੜਾ ਫਰਕ ਪੈਂਦਾ। ਇਸ ਕਰਕੇ ਬਾਕੀ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਜੋ ਲੋਕਾਂ ਨਾਲ ਧੱਕਾ ਕੀਤਾ, ਉਹ ਜਦੋਂ ਮੈਨੂੰ ਵੀ ਅਰੈਸਟ ਕੀਤਾ ਗਿਆ, ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਨਾਲ ਵੀ ਬੜਾ ਦੁਰਵਿਵਹਾਰ ਕੀਤਾ ਗਿਆ ਤੇ ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਉੱਥੇ ਬੀਬੀਆਂ ਵੀ ਸੀ ਖੜੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਲੋਕਾਂ ਦੀ ਮਨੁੱਖਤਾ ਦੀ ਭਲਾਈ ਵਾਸਤੇ ਇਹ ਲੋਕ ਖੜੇ ਹੋਏ ਆ। ਇਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲਾਂ ਹੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹੋ ਜਿਹੇ ਹਾਲਾਤ ਨਾ ਪੈਦਾ ਕਰਦੇ। ਤੇ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਕਿ ਉਹ ਗੰਦੇ ਨਾਲੇ 'ਚ ਪਾਣੀ ਪਾਉਣ ਦੀ ਬਜਾਏ ਧਰਤੀ 'ਚ ਪਾਉਣਾ ਸ਼ੁਰੂ ਕਰ ਦੇਣ। ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਇਓ। ਇਹ ਸਾਰੀਆਂ ਚੀਜ਼ਾਂ ਜਿਹੜੀਆਂ।